ਇੱਧਰ ਹੋ ਗਿਆ ਫਸਵਾਂ ਮੁਕਾਬਲਾ। ਤੁਹਾਨੂੰ ਦਿਖਾਲਦੇ ਆ ਦੁਨੀਆ ਦੀ ਹਰਮਨ ਪਿਆਰੀ ਖੇਡ, ਜਾਣੀ ਕਿ ਪੰਜਾਬੀਆਂ ਦੀ ਹਰਮਨ ਪਿਆਰੀ ਖੇਡ। ਇੱਧਰ ਚੱਲਦਾ ਫਸਵਾਂ ਮੈਚ ਲੱਗਾ ਹੋਇਆ, ਦਿਖਾਲਦੇ ਆ।
ਚੱਲ
ਹਾਂ, ਕਿਹੜਾ ਮਿੱਦੀ ਆ?
ਆਲਾ ਹੋ ਗਿਆ।
ਮਿੱਦੀ ਕਿਹੜਾ ਤੇ ਫਾਡੀ ਕਿਹੜਾ?
ਕਹਿੰਦੇ ਆ
ਇਹਦੇ ਕਹਿੰਦੇ ਤੇ ਮਿੱਦੀ ਤੇ ਫਾਡੀ।
ਮਿੱਦੀ ਆ।
ਹਾਂ,
ਲੈ ਗਿਆ ਅੱਗੇ
ਐ ਇੱਕ ਆ ਗਈ ਓਏ।
ਵਿੱਚ ਕੱਢ ਦੇ।
ਪਿਛਲੀ ਨਿਕਲਣੀ ਨਹੀਂ।
ਇਹ ਥਾਂ ਗਿੱਲਾ, ਥਾਂ ਗਿੱਲਾ ਹੈ।
ਚੱਲ ਲਾ ਦੇ, ਲਾ ਦੇ।
ਓਹ, ਇੱਕ ਹੋਰ, ਇੱਕ ਹੋਰ, ਇੱਕ ਹੋਰ, ਇੱਕ ਹੋਰ, ਇੱਕ ਹੋਰ।
ਉਹ ਰੱਖ ਕੇ ਜਾ, ਇੱਕ ਹੋਰ ਦੇ ਕੇ ਜਾ।
ਗਲਤ ਨਿਸ਼ਾਨਾ ਲੱਗ ਗਿਆ, ਗਲਤ ਨਿਸ਼ਾਨਾ ਲਾਤਾ। ਸੈੱਟ ਯਾਰ, ਮੈਂ ਯਾਰ ਵੀਡੀਓ ਸ਼ੂਟ ਕਰਾਂ। ਐ ਕਿਹੜੀ ਲਵਾਉਣੀ ਵੀ ਹੁੰਡੇ ਤੋਂ? ਇਹ ਲੈ ਬਾਈ।
ਆ ਲਾ।
ਓਹ, ਬਾਹਲੀ ਦੂਰ ਨਿਸ਼ਾਨਾ, ਨਿਸ਼ਾਨਾ ਬਾਹਲੀ ਦੂਰ ਸੀਗਾ।
ਨਿਸ਼ਾਨਾ ਪੱਕਾ ਹੀ ਹੈਗਾ, ਮਾੜਾ ਜਿਹਾ ਰਹਿ ਗਿਆ।
ਇਹ ਚੋਬਰ ਦੇਖਦੇ ਹੁਣ, ਇਹ ਇਹਨੂੰ ਬੜਾ ਸ਼ੌਂਕ ਆ ਕਹਿੰਦੇ। ਲੈ ਵੀ ਹੁਣ ਦੇਖਦੇ ਵੀ ਕੀ ਕਰਦਾ ਇਹ।
ਆਈ ਲਾ ਜਾ।
ਆਏ ਹਾਏ, ਆਏ ਹਾਏ, ਨਹੀਂ ਬਈ, ਨਿਸ਼ਾਨਾ ਤੇਰਾ ਵੀ ਨਹੀਂ ਲੱਗਾ।
ਯਾ
ਹਾਂ, ਫੇਰ ਦੁਬਾਰਾ ਇਹ ਵਾਰੀ ਆ। ਸੱਚ ਇਹ ਇਦਾਂ ਹੀ ਹੁੰਦਾ ਸਿਸਟਮ, ਜਿੰਨਾ ਚਿਰ ਕੋਈ ਲੱਗਿਆ ਨਾ ਨਾ।
ਸਾਰਿਆਂ ਨੂੰ ਪਿਛਲੀ।
ਆਏ ਹਾਏ, ਲਾਗੇ ਲਵਾ ਲਈ ਇਹਦੀ। ਓਏ,
ਹਿੱਲ ਗਈ, ਹਿੱਲ ਗਈ, ਹਿੱਲ ਗਈ, ਹਿੱਲ ਗਈ ਆ,
ਨਹੀਂ ਨਹੀਂ, ਇੱਕ ਨਹੀਂ
ਹਿੱਲ ਗਈ, ਹਿੱਲ ਗਈ,
ਹਿੱਲ ਗਈ ਆ।
ਨਹੀਂ, ਵੱਜੀ ਨਹੀਂ ਪਰ।
ਹਿੱਲ ਗਈ। ਵੱਜੀ ਨਹੀਂ, ਟਣਕੀ ਨਹੀਂ, ਟਣਕੀ ਨਹੀਂ, ਆਵਾਜ਼ ਨਹੀਂ ਆਈ, ਆਵਾਜ਼ ਨਹੀਂ ਆਈ।
ਚੱਲ ਹਾਂ,
ਉਹਲਾ ਦੋ ਇਕੱਠੀਆਂ ਹੀ
ਤੂੰ ਵਿੱਚੋਂ ਕੱਢ ਦੇ।
ਵਿੱਚ ਥੋੜਾ ਕੱਢ ਕੇ ਰੱਖਿਆ।
ਵਿੱਚੋਂ ਜਾਂ ਕੱਢ ਨਹੀਂ ਰੱਖਿਆ।
ਚਲਾ ਲਾ ਦੇ। ਓ ਰਾਤਾ ਰਾਤਾ ਰਾਤਾ
ਇਹਦਾ ਨਿਸ਼ਾਨਾ ਹੈਗਾ ਓਏ, ਕਿੱਥੇ ਸਿੱਖਦਾ ਰਿਹਾ ਇਹ? ਇਹ ਇਹ ਖੇਡਦਾ ਰਿਹਾ ਅਜੇ ਵੀ ਹੈ, ਇਹ ਖੇਡਦਾ ਰਿਹਾ।
ਕਿਹੜਾ ਰਿਹਾ?
ਇਹ ਜਿੱਦਾਂ ਏਦਾਂ ਨਹੀਂ,
ਚੱਲ ਇੱਕ ਦਿਨ ਮੈਂ ਅੰਦਰ ਆ।
ਸਹੀ ਆ।
ਆ ਵੀ ਇਹ
ਏਦਾਂ ਨਹੀਂ ਕਹਿੰਦਾ ਹੁੰਦੇ ਹੈ, ਏਦਾਂ ਕਹਿੰਦਾ ਹੁੰਦੇ, ਇਹ ਤੇ ਤਾਂ ਮੇਰੀ ਅੱਖ ਸੀ।
ਆ ਵੀ ਸਭ ਆ
ਏਦਾਂ ਕਹਿੰਦੇ, ਇਹ ਤੇ ਤਾਂ ਮੇਰੀ ਅੱਖ ਸੀ ਜਿਹੜੀ ਤੂੰ ਲਵਾ ਲਈ ਆ, ਜੇ ਲੱਗ ਜਾਣੀ ਹੈ।
ਨਿਸ਼ਾਨਾ ਲਾਉਣ ਨੂੰ ਦਊਂਗਾ ਹੁਣ।
ਆਹ ਇਹ ਗੱਭਰੂਆਂ ਨੇ ਮੈਚ ਲਾਇਆ ਹੋਇਆ।
ਚੱਲ
ਬਾਕੀ ਬੰਦੇ ਕਿੱਥੇ ਆ?
ਬੜਾ ਬੜਾ ਜ਼ਿਆਦਾ ਜ਼ਬਰਦਸਤ ਰਾਤ ਆ।
ਮੈਂ ਬਾਕੀ ਬੰਦੇ
ਚਾਚਾ ਸੱਦਣਾ ਹੀ ਪੈਣਾ ਚਾਚਾ, ਚਾਚੇ ਦਾ ਨਿਸ਼ਾਨਾ ਹੈਗਾ।
ਚਾਚਾ ਮੁੰਡਾ ਹਾਰ ਗਿਆ।
ਮੁੰਡਾ ਹਾਰ ਗਿਆ ਈ ਓਏ।
ਜਾਂਦੀ
ਖਿਡਾਰੀ ਅੰਦਰ ਆ ਜੇ ਨਿਕਲਦੇ ਨਹੀਂ ਬਾਹਰ। ਅੱਜ ਕੀ ਗੱਲ ਆ?
ਰਾਤ ਆ।
ਪੱਟੀਆਂ ਵਾਲੀਆਂ ਅਸਲ ਇਹ ਦੋਏ ਖੁੱਤੀ ਤੇ ਬੜਾ ਗਿੱਜਾ ਇਹਦਾ। ਹੁਣ ਦੇਖ ਲਾ ਕਿਹੜੀ ਲਵਾਉਣੀ ਹੈ।
ਓਏ ਲਾ ਦੇ ਹੁਣ ਹੈ।
ਪੂਰੀਆਂ ਦੋ।
ਇਹ ਇਹ ਇਹ
ਆਜਾ ਵੱਜਿਆ ਮਗਰ ਉਹ ਜਿਆਦੀ ਚਾਹੀਦੀ ਵੱਡੀ ਫੱਟੀ, ਪਿੱਛੇ ਨਹੀਂ ਮੁੜਦੀ।
ਹੂੰ ਹਾਂ,
ਹਾਂ, ਇਦਾਂ ਕਰਦੇ ਹੁੰਦੇ ਨਾ ਪਹਿਲਾਂ ਇਦਾਂ। ਇਹ ਇਹ ਲੈ, ਇਹ ਤਾਂ ਬੜੀ ਵਿੱਚ ਡੱਪੀਆਂ
ਜਾਂਦੀ ਵਾ ਬਈ, ਜਾਂਦੀ।
ਉਹ ਜਾਂਦੀ ਲਾ ਲਿਓ।
ਇਦਾਂ ਕਰਕੇ ਨਾ।
ਇਹ ਹਾਈ ਦਾ ਲੰਮੇ ਪੈ ਜਾਣਾ ਉੱਤੇ।
ਇੱਕ ਮੇਰਾ ਚੱਕ ਲਿਆ, ਇਹ ਮੇਰਾ ਵਾ।
ਨਹੀਂ।
ਇੱਕ ਇਹ- ਇਹ ਦੋ ਲੈ ਗਿਆ ਉਹ।
ਕਿੰਨੇ ਆ? ਬਾਬਾ ਸਹੀ ਆ ਫਿਰ।
ਆਹ ਵਧੀਆ ਕੰਮ ਆ, ਤੇਰੀ ਝਾੜੂ ਲੈ ਆ।
ਨਹੀਂ, ਅੱਗੇ ਮਾਰਿਆ ਈ।
ਬਜਰੀ ਆ ਥੱਲੇ ਨਾ, ਬੜਾ ਰੜਦਾ ਨਿਗਾ।
ਬਜਰੀ ਆਦੀ ਹੈ ਨਾ, ਰੜਦਾ ਨਹੀਂ ਬਾਂਡਾ।
ਆਦੇ ਵੇਸ਼ੀ ਚੱਲੇ ਆ ਥੱਲੇ।
ਆਹੋ, ਤਾਂ ਹੀ ਪੈ ਜਾਂਦੇ ਆ।
ਸਾਰਿਆਂ ਨੂੰ ਚੱਲਦੀ।
ਅਰੇ ਸੌਂ ਗਏ।
ਇਹ ਬੜਾ ਕੰਮ ਆ ਸੂਤਾ, ਇਹ ਕੰਮ ਗਿੱਜਾ ਹੋਇਆ।
ਲਾਤਾ ਕੰਮ।
ਇਹ ਇਹ ਬਾੜੇ ਖੇਡੀ ਜਾਂਦਾ ਰਹਿੰਦਾ ਇਹ।
ਇਹ ਪੱਕਾ। ਇਹ ਨਿਸ਼ਾਨ ਦੀ ਆ।
ਇਹ ਤੂੰ ਵੀ ਲੱਗ ਆ ਗਿਆ।
ਹੁਣ ਆਪਾਂ ਖੇਡੇ ਨਹੀਂ ਨਾ, ਬੜਾ ਟਾਈਮ ਹੋ ਗਿਆ।
ਲੈ ਪਾਪਾ।
ਜਾਂਦੇ ਬਹੁਤ ਦੂਰ ਵਾ। ਲਓ ਵੀ, ਤੁਹਾਨੂੰ ਅੱਜ ਮੈਚ ਦਿਖਾਲਤਾ ਅਸੀਂ, ਫਸਵਾਂ ਮੈਚ ਲੱਗਾ ਹੋਇਆ, ਖੇਡ ਰਹੇ ਆ। ਤੇ ਹੁਣ ਤੁਸੀਂ ਦੱਸੋ ਤੁਹਾਨੂੰ ਸਾਡੀ ਖੇਡ ਕਿੱਦਾਂ ਦੀ ਲੱਗੀ।
ਆਪਣੇ ਭਾਂਡੇ ਫੜਾਓ ਇੱਧਰ।
ਤੂੰ ਖੇਡਣੀ ਆ?
ਮੈਂ ਟਰਾਈ ਤਾਂ ਕਰਾਂਗਾ।
ਟਰਾਈ ਕਰਕੇ ਵੇਖ ਲਾ।
ਅੱਛਾ, ਮੇਰੀ ਵਾਰੀ, ਚੱਲ ਤੂੰ ਲੈ ਲਈ ਐਤਕੀ। ਹੈ
ਹੂੰ, ਹਾਂ ਲਾ ਚਿੱਟੀ।
ਇਹ ਕਿ ਪੁੱਠੇ ਪਾਸੇ ਲਵਾ ਦੀ ਹੈ। ਓਏ ਜਾ ਭਰਾਵਾ, ਛੱਡਦਾ ਹੀ ਕੋਈ ਨਹੀਂ,
ਇਹ ਬਾਹਰ ਹੀ ਲੈ ਕੇ ਚਾਚਾ ਸੱਦਣਾ ਹੀ ਪੈਣਾ ਲੱਗਦਾ।
ਇਹਦਾ ਬੜਾ ਨਿਸ਼ਾਨਾ। ਤੇ ਹੋਰ ਦੱਸੋ ਵੀ ਅੱਜ ਕੱਲ ਵੀ ਇਹ ਗੇਮ ਚੱਲਦੀ ਕਿਤੇ ਕਿ ਨਹੀਂ ਚੱਲਦੀ? ਚਲੋ ਜੀ, ਮਿਲਦੇ ਆ ਨੈਕਸਟ ਵੀਡੀਓ 'ਚ।
ਚਾਚਾ ਸੱਦਣਾ ਹੀ ਪੈਣਾ।